ਮੈਂ ਕਹਿੰਦਾ ਇਹ ਨਹੀਂ ਪਾਟਣਾ, ਇਹ ਨਹੀਂ ਪਾਟਣਾ, ਜਿੰਨਾ ਮਰਜੀ ਜ਼ੋਰ ਲਾ ਲਾ, ਟੋਚਾ ਲਾ ਲਾ, 911 ਖਿੱਚ ਲਾ, ਟਰੱਕ ਲਾ ਲਾ, ਇਹਨੂੰ ਕੁਛ ਨਹੀਂ ਹੋਣਾ।
ਭੈਣ ਦੀ ਖੜ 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 ਖੜ। ਇਹ ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ ਤੁਸੀਂ ਕੋਟ ਪੈਂਟ ਲੈਂਦੇ ਹੋ, ਨਾ ਜਾਓ ਉੱਥੇ, ਇੱਥੇ ਆ ਜਾਓ। 10,000 2 ਪੀਸ ਕੋਟ ਪੈਂਟ 2995 ਸਿਲਾਈ ਕਰਕੇ ਲੈ ਜਾਓ। 3 ਪੀਸ ਕੋਟ ਪੈਂਟ ਸਿਲਾਈ ਕਰਕੇ 12-15 ਹਜ਼ਾਰ ਦਾ ਬਾਜ਼ਾਰ 'ਚ ਮਿਲਦਾ, 3760 'ਚ ਲੈ ਜਾਓ। ਇਦਾਂ ਦੇ ਫਾਇਦੇ।
ਕੋਈ ਡੀਸੀ ਸਾਹਿਬ, ਕੋਈ ਐਸਐਚਓ ਸਾਹਿਬ ਜਦੋਂ ਆਮ ਸਰਦੀਆਂ 'ਚ ਬਲੇਜ਼ਰ ਇਦਾਂ ਦੇ ਚੈੱਕ ਸੋਹਣੇ ਸੋਹਣੇ ਪਾਉਂਦੇ ਆ ਤੇ ਫਿਰ ਕਿਆ ਬਾਤਾਂ ਹੀ ਆ, ਮਤਲਬ 5-6 ਹਜ਼ਾਰ ਦਾ ਨਹੀਂ, 2000 2500 ਰੁਪਏ ਦੇ ਵਿੱਚ ਦੇ ਦਾਂਗੇ।
ਹਾਂ ਭਾਈ, ਗੱਲ ਸੁਣ, ਆਪਣੇ ਮਾਲਕਾਂ ਨਾਲ ਗੱਲ ਕਰਨਾ, ਐਵੇਂ ਚਿੜਾ ਲੜਨਾ ਕਹਾਣੀ ਫੇਕ ਕਹੂੰਗਾ ਦਿਹਾੜੀ ਘੱਟ ਹੋ ਗਈ ਮੇਰੀ, ਇੱਥੇ ਨਾਲ ਹੀ ਚੂੜੀ ਟਾਈਟ ਹੋ ਜਾਣੀ ਆ। ਓਏ ਗੱਲਾਂ ਕਿਹੜੀਆਂ ਕਰੀਏ ਨਾ।
ਓਏ ਮਾਲਕ ਤਾਂ ਫੁੱਲ ਪਾਵਰ ਦੇ ਕੇ ਭੇਜਦੇ ਆ ਤੇ ਕਾਗਜ਼ ਤੇ ਲਿਖ ਕੇ ਭੇਜਦੇ ਆ, ਜੋ ਰੇਟ ਕਹਤਾ ਉਹੀ ਲੱਗਣਾ। ਆ ਸਿੰਪਲ ਸੋਬਰ ਕੋਟ ਪੈਂਟ ਆ, 3 ਪੀਸ ਆਮ 3760 ਦਾ ਬਣਦਾ, ਤੁਸੀਂ 5-600 ਵੱਧ ਦੇ ਦਿਓ, 41 4200 ਦਾ ਲੈ ਜਾਓ ਬਣਾ ਕੇ।
ਦੇਖੋ ਜੀ, ਟੇਲਰ ਵੀ ਕੋਲ ਆ, ਪੈਨ ਵੀ ਕੋਲ ਆ, ਕਾਪੀ ਵੀ ਕੋਲ ਆ, ਐਂਚੀ ਟੇਪ ਵੀ ਕੋਲ ਆ। ਤੁਸੀਂ ਜਦੋਂ ਇੱਥੇ ਆਉਣਾ, ਆਪਣਾ ਨਾਪ ਦਿਓ, 3 ਘੰਟੇ ਦੇ ਵਿੱਚ, 3 ਘੰਟੇ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਲੈ ਜਾਓ।
ਭਾਜੀ ਤੁਹਾਡਾ ਦਿਮਾਗ ਖਰਾਬ ਹੋ ਗਿਆ, ਇਹ Uncle Om Butter Road Qadian 6500 ਰੁਪਏ ਦੇ ਵਿੱਚ ਸੀ ਕੇ ਲੈ ਜਾਓ।
ਸ਼ੇਰਵਾਨੀ 6500 ਰੁਪਏ ਤੋਂ ਸ਼ੁਰੂ ਕਰ ਦਿੰਦੇ ਹੋ।
ਬਿਲਕੁਲ ਭਾਜੀ।
ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਡਿਵਾਈਨ ਦਸਤਾਰ, ਜਿੱਥੇ ਕਿ ਸਾਡੇ ਕੋਲ 550 ਤੋਂ ਵੱਧ ਰੰਗ, ਤੁਸੀਂ ਚੈੱਕ ਕਰ ਲਓ, ਚਾਹੇ ਡਾਰਕ ਲੈ ਜਾਓ, ਲਾਈਟ ਲੈ ਜਾਓ, ਰੂਬੀਆ ਲੈ ਜਾਓ, ਫੁੱਲ ਲੈ ਜਾਓ, ਸਾਡੇ ਪੱਗਾਂ ਦਾ ਕੋਈ ਮੁਕਾਬਲਾ ਨਹੀਂ, ਰੇਟਾਂ ਦਾ ਕੋਈ ਮੁਕਾਬਲਾ ਨਹੀਂ। ਉਹ ਖੜ ਜਾ, ਖੜ ਜਾ, ਖੜ ਜਾ, ਆ ਯਾਰ ਤੂੰ ਪਾਗਲ ਹੋ ਗਿਆ, ਤੇਰਾ ਨੁਕਸ ਪੈ ਗਿਆ, ਤੈਨੂੰ ਹਿੱਲ ਪੈ ਗਈ ਹਿੱਲ। ਆ ਕੀ ਕਹੀ ਜਾਣਾ ਤੂੰ? ਓਏ ਕਹੀ ਕੀ ਜਾਣਾ ਤੂੰ? ਅੱਖਾਂ ਖੋਲ, ਅੱਖਾਂ ਆਪਣੀਆਂ।
ਉਹ ਕੀ ਹੋ ਗਿਆ?
ਓਏ 10-10 ਹਜ਼ਾਰ ਰੁਪਏ 2 ਪੀਸ ਕੋਟ ਪੈਂਟ ਬਾਜ਼ਾਰ 'ਚ ਮਿਲਦਾ, ਉਹ ਤੂੰ ਕਹੀ ਜਾਣਾ 2995 ਚ ਲੈ ਜਾਓ, ਉੱਤੋਂ ਕਹੀ ਜਾਣਾ ਸਿਲਾਈ ਕਰਕੇ ਲੈ ਜਾਓ।
ਮਿਲਦਾ
ਉਹ ਜਾ ਕੇ ਕਿਸੇ ਦਰਜੀ ਭਰਾ ਤੋਂ ਪੁੱਛ, 3500 ਰੁਪਇਆ ਕੱਲੀ ਸਿਲਾਈ ਆ।
ਬਿਲਕੁਲ
ਕਿਹੜੇ ਚੱਕਰ 'ਚ ਪੈ ਗਿਆ ਯਾਰ ਤੂੰ?
ਹੈਗੀ ਆ। ਦਿੰਨੇ ਅਸੀਂ 2995 ਦਾ। ਅਸੀਂ ਤੁਸੀਂ 2 ਪੀਸ ਦੀ ਗੱਲ ਕਰਦੇ ਹੋ, ਆਹ 3 ਪੀਸ ਸੀ ਕੇ ਕੱਪੜਾ ਲਾ ਕੇ 3760 ਦਾ ਦੇਈ ਜਾਂਦੇ ਆ। ਕਰੋ ਗੱਲ।
ਉਹ ਭਾਈ ਗੱਲ ਸੁਣ, ਆਪਣੇ ਮਾਲਕਾਂ ਨਾਲ ਗੱਲ ਕਰਨਾ, ਐਵੇਂ ਚਿੜਾ ਲੜਨਾ ਕਹਾਣੀ ਫੇਕ ਕਹੂੰਗਾ ਦਿਹਾੜੀ ਘੱਟ ਹੋ ਗਈ ਮੇਰੀ, ਇੱਥੇ ਨਾਲ ਹੀ ਚੂੜੀ ਟਾਈਟ ਹੋ ਜਾਣੀ ਆ। ਓਏ ਗੱਲਾਂ ਕਿਹੜੀਆਂ ਕਰੀ ਜਾਣਾ।
ਓਏ ਮਾਲਕ ਤਾਂ ਫੁੱਲ ਪਾਵਰ ਦੇ ਕੇ ਭੇਜਦੇ ਆ ਤੇ ਕਾਗਜ਼ ਤੇ ਲਿਖ ਕੇ ਭੇਜਦੇ ਆ, ਜੋ ਰੇਟ ਕਹਤਾ ਉਹੀ ਲੱਗਣਾ। ਸਾਡੀਆਂ ਦਿਹਾੜੀਆਂ ਦੀ ਚਿੰਤਾ ਨਾ ਕਰੋ, ਲੋਕਾਂ ਦੇ ਫਾਇਦੇ ਕਰਾਓ।
ਇਹਦਾ ਰੇਟ ਕੀ ਆ?
ਭਾਜੀ ਬਾਜ਼ਾਰਾਂ ਦੇ ਵਿੱਚ 30-30 ਹਜ਼ਾਰ ਰੇਟ ਆ, ਅਸੀਂ 10,000 'ਚ ਸੀ ਕੇ ਦੇ ਦਾਂਗੇ।
ਤੇ ਆਹ ਜਿਹੜਾ ਮਾਡਰਨ ਜਿਹਾ ਬੜਾ ਜੈਂਕੀ ਸ਼ੈਂਕੀ ਆ, ਇਹਦਾ ਦੱਸੋ ਰੇਟ ਕੀ ਆ?
ਓਏ ਜੈਂਕੀ ਸ਼ੈਂਕੀਆ ਜੇ ਤੁਸੀਂ ਲੁੱਟਾਂ ਕਰਾਉਂਦੇ ਹੋ, ਆਹ ਸਿੰਪਲ ਸੋਬਰ ਕੋਟ ਪੈਂਟ ਆ, 3 ਪੀਸ ਆਮ 3760 ਦਾ ਬਣਦਾ, ਤੁਸੀਂ 5-600 ਵੱਧ ਦੇ ਦਿਓ, 41 4200 ਦਾ ਲੈ ਜਾਓ ਬਣਾ ਕੇ। ਆਹ ਜਿਹੜੀ ਆਹ ਇੰਡੋ ਵੈਸਟਰਨ ਆ, ਇਹਦੀ ਲੁੱਟ ਤਾਂ ਇੰਨੀ ਜ਼ਿਆਦਾ ਮੱਚ ਚੁੱਕੀ ਆ, ਆ ਸਲਮਾਨ ਖਾਨ ਕਹਿ ਕੇ, ਸੰਜੇ ਦੱਤ ਕਹਿ ਕੇ ਨਿਰਾ ਲੁੱਟ ਕਰੀ ਜਾਂਦੇ ਆ। ਅਸੀਂ ਆ ਸਾਰਾ ਕੁਝ ਤਿਆਰ ਕਰਕੇ 10,000 ਚ ਦੇ ਦਾਂਗੇ।
ਬਾਈ 15,000 ਰੁਪਏ ਦੀ ਕਿਰਾਏ ਤੇ ਮਿਲ ਜਾਣੀ, ਬੜਾ ਘੱਟ ਰੇਟ, 15,000 ਚ ਮਿਲ ਜਾਣੀ।
ਓਏ ਭਾਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ।
ਤੁਸੀਂ ਕਿੰਨੇ 30 30 35,000 ਦੇ ਦੋਗੇ ਇਹ?
ਓਏ ਭਾਜੀ, ਤੁਹਾਡਾ ਦਿਮਾਗ ਖਰਾਬ ਹੋ ਗਿਆ। ਇਹ Uncle Om Butter Road Qadian, 6500 ਰੁਪਏ ਦੇ ਵਿੱਚ ਸੀ ਕੇ ਲੈ ਜਾਓ।
ਸ਼ੇਰਵਾਨੀ 6500 ਰੁਪਏ ਤੋਂ ਸ਼ੁਰੂ ਕਰ ਦਿੰਦੇ ਹੋ।
ਬਿਲਕੁਲ ਭਾਜੀ, ਆਹ ਕੁੜਤੇ ਪਜਾਮੇ ਤੇ ਨਿਗਾਹ ਮਾਰ ਲਓ।
ਇੱਕ ਮਿੰਟ, ਇੱਕ ਮਿੰਟ ਭਰਾਵੋ, ਇਧਰੋਂ ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ ਲਓ। ਆਹ ਬੰਦਾ ਖੜਾ, ਇਹ ਜ਼ਿੰਮੇਵਾਰੀ ਲੈਂਦਾ Uncle Om ਦਾ ਸਭ ਤੋਂ ਹੈੱਡ ਮੈਨੇਜਰ ਜਿਹਨੂੰ ਕਹਿੰਦੇ ਆ। ਇਹ ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ ਤੁਸੀਂ ਕੋਟ ਪੈਂਟ ਲੈਂਦੇ ਹੋ, ਨਾ ਜਾਓ ਉੱਥੇ, ਇੱਥੇ ਆ ਜਾਓ। 10,000 2 ਪੀਸ ਕੋਟ ਪੈਂਟ 2995 ਸਿਲਾਈ ਕਰਕੇ ਲੈ ਜਾਓ। 3 ਪੀਸ ਕੋਟ ਪੈਂਟ ਸਿਲਾਈ ਕਰਕੇ 12-15,000 ਦਾ ਬਾਜ਼ਾਰ 'ਚ ਮਿਲਦਾ, 3760 'ਚ ਲੈ ਜਾਓ। ਇਦਾਂ ਦੇ ਫਾਇਦੇ। ਕੁੜਤੇ ਪਜਾਮੇ 'ਚ ਕਿੱਥੋਂ ਸ਼ੁਰੂਆਤ ਹੁੰਦੀ ਆ
ਭਾਜੀ? ਕੁੜਤੇ ਪਜਾਮੇ ਦੀ ਸ਼ੁਰੂਆਤ ਲੋਕਾਂ ਦੀ ਲੁੱਟ ਤੋਂ ਬੰਦ ਹੁੰਦੀ ਆ, ਕਿਉਂਕਿ ਗੀਜ਼ਾ ਕਾਟਨ ਦਾ ਨਾਂ ਲੈ ਲੈਂਦੇ ਆ, 3-3 ਹਜ਼ਾਰ ਰੁਪਏ ਦੀ ਠੱਗੀ ਮਾਰਦੇ ਆ। ਮੈਂ ਸਿੱਧੇ ਸ਼ਬਦਾਂ 'ਚ ਕਹਿਣਾ ਭਾਜੀ, ਭਲਾ ਦੀ ਲੋਕਾਂ ਨੂੰ ਚੰਗਾ ਲੱਗੇ, ਭਲਾ ਦੀ ਬੁਰਾ ਲੱਗੇ, ਮੈਨੂੰ ਨਹੀਂ ਪਰਵਾਹ। ਠੱਗੀ ਮਾਰਦੇ ਗੀਜ਼ਾ ਕਾਟਨ ਕਹਿ ਕੇ।
ਬਾਈ? 15-1700 ਤੋਂ ਸ਼ੁਰੂ ਹੋਇਆ ਨਾ ਯਾਰ, ਤੁਸੀਂ ਰੇਟ ਦੱਸੋ, ਬਾਕੀ ਗੱਲ ਛੱਡੋ।
ਭਾਜੀ, 700 ਰੁਪਏ ਦਾ ਗੀਜ਼ਾ ਫੀਲ ਦਾ ਕੁੜਤਾ ਪਜਾਮਾ, 700 ਰੁਪਏ ਦਾ।
ਆ ਗੀਜ਼ਾ ਕਾਟਨ ਤੁਸੀਂ 700 ਰੁਪਏ ਦੀ ਕੁੜਤਾ ਮੁੰਡੇ ਨੂੰ ਇਹ।
ਬਿਲਕੁਲ ਭਾਜੀ, ਰੰਗ 1, 2, 3 ਜਿੰਨੇ ਮਰਜ਼ੀ ਰੰਗ ਲੈ ਜਾਓ, 700 ਰੁਪਏ ਦਾ ਦਵਾਂਗੇ ਰੰਗਦਾਰ ਕੁੜਤਾ ਪਜਾਮਾ ਭਾਜੀ।
ਅੱਛਾ ਬਾਈ, ਆਹ ਬੜਾ ਟ੍ਰੈਂਡਿੰਗ ਚੱਲਦਾ, ਕਹਿੰਦੇ ਮਾਲ ਦੁਬਈ ਦਾ, ਜਿਹੜਾ ਮੰਗਦਾ ਉਹਨੂੰ ਦੇਈਦਾ। ਆ ਦੁਬਈ ਵਾਲਾ ਕੁੜਤਾ ਪਜਾਮਾ ਥਾਂ ਥਾਂ ਪਿਆ, ਕੋਈ 3000 ਦਾ ਦੇਈ ਜਾਂਦਾ, ਕੋਈ 3200 ਦਾ ਦਿੰਦਾ, ਕੋਈ 3500 ਦਾ ਦਿੰਦਾ। ਸਵਾਦ ਤਾਂ ਤਾਂ ਆ ਜੇ ਇਹਦੇ ਚ ਵੀ ਚੰਗਿਆੜੇ ਕੱਢੋ।
ਭਾਜੀ, ਚੰਗਿਆੜੇ ਤਾਂ ਅਸੀਂ ਇਦਾਂ ਦੇ ਕਰ ਦਾਂਗੇ, ਜਿਹੜਾ 35-3500 ਰੁਪਏ ਦਾ ਮਿਲਦਾ, ਅਸੀਂ 1550 ਰੁਪਏ ਦਾ ਦੇ ਦਾਂਗੇ।
ਦੁਬਈ ਵਾਲਾ ਕੁੜਤਾ ਪਜਾਮਾ।
ਬਿਲਕੁਲ ਭਾਜੀ, ਦੁਬਈ ਵਾਲਾ ਕੁੜਤਾ ਪਜਾਮਾ ਆਹ ਚੱਕੋ। ਜਿਹੜਾ ਬਾਜ਼ਾਰਾਂ 'ਚ ਕੋਈ ਪੇਪਰ ਕਾਟਨ ਦਾ ਕੁੜਤਾ ਪਜਾਮਾ, ਕੋਈ ਲੇਲਣ ਦਾ ਕੁੜਤਾ ਪਜਾਮਾ 700-800 ਸ਼ੁਰੂ ਆ, ਇੱਕ ਦੋ ਨਹੀਂ। ਇੱਧਰ ਨਿਗਾਹ ਮਾਰੋ, ਆ ਜਾ ਕੈਮਰੇ ਵਾਲਾ ਭਾਈ, ਆਹ ਨਿਗਾਹ ਕਰਾਓ ਵਾਈਟ ਦੀਆਂ ਵੈਰਾਈਟੀਆਂ, ਚਾਹੇ ਕਲੱਬ ਇਟਾਲੀਆ, ਚਾਹੇ ਸੀਆਰਐਮ, ਚਾਹੇ ਰੇਮੰਡ, ਇਹਨੇ ਜ਼ਬਰਦਸਤ ਵਾਈਟ ਕਲਰ ਦੇ ਕੁੜਤੇ ਪਜਾਮੇ ਆ।
ਸੋ ਬਾਈ ਜੀ, ਚਾਹੇ ਪਿੰਡਾਂ ਦੇ ਸਰਪੰਚ, ਲੰਬੜਦਾਰ, ਕੌਂਸਲਰ, ਮੰਤਰੀ, ਸਾਰਿਆਂ ਦੇ ਫਾਇਦੇ ਕਰਨੇ ਆ ਹੈ।
ਉਹ ਭਾਜੀ, ਮੰਤਰੀਆਂ ਦੇ ਤਾਂ ਆਉਂਦੇ ਜਾਂਦੇ ਰਹਿਣੇ ਆ, ਪਰ ਜਿਹੜੇ ਡਿਪਾਰਟਮੈਂਟ ਵਾਲੇ ਸਾਡੇ ਭਰਾ ਵਾ, ਕੋਈ ਡੀਸੀ ਸਾਹਿਬ, ਕੋਈ ਐਸਐਚਓ ਸਾਹਿਬ, ਜਦੋਂ ਆਮ ਸਰਦੀਆਂ 'ਚ ਬਲੇਜ਼ਰ ਇਦਾਂ ਦੇ ਚੈੱਕ ਸੋਹਣੇ ਸੋਹਣੇ ਪਾਉਂਦੇ ਆ ਤੇ ਫਿਰ ਕਿਆ ਬਾਤਾਂ ਹੀ ਆ, ਮਤਲਬ 5-6 ਹਜ਼ਾਰ ਦਾ ਨਹੀਂ, 2000 2500 ਰੁਪਏ ਦੇ ਵਿੱਚ ਦੇ ਦਾਂਗੇ।
ਆਹ ਹਾਂ, ਦੇਖੋ, ਇਹ ਉਹ ਤੁਹਾਨੂੰ ਬਲੇਜ਼ਰ ਦੇ ਰਹੇ ਆ ਜਿਹੜੇ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਤੁਸੀਂ 8-8,000 ਰੁਪਏ ਲੈਂਦੇ ਹੋ। ਸਾਡੇ ਕੋਲ ਕੋਈ 2000, 2200, 2500, ਆਪਣੀ ਮਰਜ਼ੀ ਦਾ ਫਿਟਿੰਗ ਕਰਾ ਕੇ ਲੈ ਜਾਓ। ਆਹ ਚੀਜ਼ਾਂ ਚੈੱਕ ਕਰੋ, ਕਲਰ ਬਹੁਤ ਆ, ਡਿਜ਼ਾਈਨ ਬਹੁਤ ਆ। ਜਿਹੜੇ ਮੇਰੇ ਭਰਾ ਕਹਿੰਦੇ ਆ ਬਈ ਕੋਟ ਪੈਂਟ ਨਹੀਂ, ਅਸੀਂ ਤਾਂ ਜਸਟ ਪਾਰਟੀ ਤੇ ਜਾਣਾ, ਬਲੇਜ਼ਰ ਪਾ ਕੇ ਜਾਣਾ, ਤੇ ਲੈ ਜਾਓ। ਜਿਹੜੇ ਅਫਸਰ ਸਾਹਿਬਾਨ ਆ, ਰੋਜ਼ ਟਿੱਟ ਫੋਰ ਟੈਟ ਰਹਿਣਾ ਚਾਹੁੰਦੇ ਆ, ਉਹ ਵੀ ਲੈ ਜਾਓ। ਬਹੁਤ ਸਾਰੇ ਫਾਇਦੇ ਬਾਈ, ਕੋਟ ਪੈਂਟ 'ਚ ਉੱਪਰਲੇ ਬ੍ਰਾਂਡ ਹੈਗੇ।
ਭਾਜੀ, ਉੱਪਰਲੇ ਬ੍ਰਾਂਡ ਵੀ ਹੈਗੇ ਆ। ਇਸ ਕੱਪੜੇ ਦੀ ਗੱਲ ਕਰਦੇ ਨਾ, 2995 ਦਾ 2 ਪੀਸ, 3760 ਦਾ 3 ਪੀਸ ਚੈਲੰਜ ਕਰਕੇ ਦਿੰਨੇ ਆ, ਚੈਲੰਜ ਕਰਕੇ। ਮੈਂ ਵਾਰੀ-ਵਾਰੀ ਇਹੀ ਸ਼ਬਦ ਵਰਤਦਾ, ਚੈਲੰਜ ਕਰਕੇ, ਕਿਉਂਕਿ ਸਿਲਾਈ ਬਾਜ਼ਾਰਾਂ 'ਚ ਘੱਟੋ ਘੱਟ ਪਿੱਟ ਕੇ ਵੀ ਟੇਲਰ 3500 ਰੁਪਇਆ 2 ਪੀਸ ਦੀ ਲੈ ਲੂਗਾ, ਪਰ 2995 ਸੀ ਕੇ ਵਿਦ ਕੱਪੜਾ ਲਾ ਕੇ। ਕਈ ਭਰਾ ਵੀਡੀਓ ਦੇਖ ਕੇ ਕਹਿੰਦੇ ਹੁਣੇ ਕੱਪੜਾ ਨਹੀਂ ਚੱਜਦਾ। ਓਏ ਜੇ ਰੇਟ ਘੱਟ ਹੈ ਤੇ ਚੀਜ਼ ਹਮੇਸ਼ਾ ਨਹੀਂ ਮਾੜੀ ਮਿਲਦੀ। ਇਹ Uncle Om Butter Road Qadian ਵਾਲੇ ਆ, ਜਿਹੜੇ ਵਧੀਆ ਕੁਆਲਿਟੀ ਦਾ ਕੱਪੜਾ ਦੇਣ ਦਾ ਦਮ ਰੱਖਦੇ ਆ।
ਕੁਆਲਿਟੀ ਵੀ ਚੈੱਕ ਕਰਾ ਦੇ, ਪਾੜ ਪੂੜ ਤੇ ਨਹੀਂ ਜਾਂਦਾ।
ਓਏ ਭਾਜੀ ਕੁਆਲਿਟੀ ਹੈਲੋ ਚੈੱਕ ਕਰ ਲੋ, ਆ ਲੋ ਆ ਲੋ ਆ ਲੋ।
ਓਏ ਪਾੜ ਜਾਊ ਪਾੜ, ਐਸੀ ਐਸੀ ਭੈਣ
ਮੈਂ ਕਹਿੰਦਾ ਇਹ ਨਹੀਂ ਪਾਟਣਾ, ਇਹ ਨਹੀਂ ਪਾਟਣਾ, ਜਿੰਨਾ ਮਰਜੀ ਜ਼ੋਰ ਲਾ ਲਾ, ਟੋਚਾ ਲਾ ਲਾ, 911 ਖਿੱਚ ਲਾ, ਟਰੱਕ ਲਾ ਲਾ, ਇਹਨੂੰ ਕੁਛ ਨਹੀਂ ਹੋਣਾ।
ਖੜ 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 ਖੜ, ਐਡਾ ਮਜ਼ਬੂਤ ਕੱਪੜਾ ਯਾਰ।
ਭਾਜੀ ਲੋਹਾ ਪਗਲਾ ਕੇ ਵਿੱਚ ਪਾਤਾ ਕੋਟਾਂ ਦੇ, ਲੋਹਾ ਪਗਲਾ ਪਗਲਾ ਕੇ। ਰੰਗ ਚਾਹੇ ਲਾਈਟ ਲੈ ਲਓ, ਚਾਹੇ ਡਾਰਕ ਲੈ ਲਓ, 2995 ਦਾ 2 ਪੀਸ, 3760 ਦਾ 3 ਪੀਸ ਸਟਿਚ ਕਰਕੇ।
ਰੈਮੰਡ, ਸੀਆਰਐਮ, ਲੱਲੇ ਪੱਲੇ ਛੱਲੇ ਸਾਰੇ ਹੈਗੇ ਆ।
ਓਏ ਲੱਲੇ ਪੱਲਿਆਂ ਨੇ ਤਾਂ ਲੋਕਾਂ ਨੂੰ ਲੁੱਟਿਆ, ਪਰ ਅਸੀਂ ਸੀਆਰਐਮ ਰੇਮੰਡ ਵੀ ਰੱਖਦੇ ਆ। ਇਹ ਵੀ ਸੀ ਕੇ 5-5 7-7 ਹਜ਼ਾਰ ਚ ਦੇ ਦੇਣਾ। 8000 ਰੁਪਏ ਚ ਰੇਮੰਡ ਦਾ ਕੋਟ ਪੈਂਟ ਸੀ ਕੇ ਦੇ ਦਾਂਗੇ ਭਾਜੀ, ਸੀ ਕੇ। ਉਰੇ ਆ ਕੈਮਰੇ ਵਾਲਿਆ, ਆ ਵੈਰਾਈਟੀਆਂ ਚੈੱਕ ਕਰਾ, ਚਾਹੇ ਚੈੱਕ ਦੇ ਵਿੱਚ ਲੈਣਾ, ਚਾਹੇ ਲਾਈਨਿੰਗ ਦੇ ਵਿੱਚ ਲੈਣਾ, ਸਾਰੇ ਹੀ ਤਰ੍ਹਾਂ ਦੀਆਂ ਵੈਰਾਈਟੀਆਂ ਆ ਗਈਆਂ ਬੁੱਟਰ ਰੋਡ ਕਾਦੀਆਂ ਦੇ।
ਉਹ ਰੌਲਾ ਤੇ ਬਹੁਤ ਪਾਈ ਜਾਣਾ ਬਾਈ, ਕੱਪੜਾ ਤਾਂ ਲੋਕਾਂ ਨੇ ਲੈ ਜਾਣਾ। ਹੁਣ ਪੰਗਾ ਪਤਾ ਕਿੱਥੇ ਪੈਣਾ?
ਹਾਂਜੀ, ਕਿੱਥੇ?
ਮੇਰੇ ਭਰਾਵਾਂ ਨੂੰ ਚਾਹੀਦੇ ਹੁੰਦੇ ਝੱਟ ਪੱਟ ਝੱਟ ਪੱਟ। ਤੁਸੀਂ ਕਹਿਣਾ ਬਾਈ ਮਹੀਨੇ ਬਾਅਦ ਕੋਟ ਪੈਂਟ ਦਵਾਂਗੇ, 20 ਦਿਨਾਂ ਬਾਅਦ ਦਵਾਂਗੇ। ਟੇਲਰਾਂ ਦੀ ਟੀਮ ਟੂਮ ਹੈਗੀ ਆਪਣੇ ਕੋਲ?
ਓਏ ਭਾਜੀ ਤੇਰਾ ਦਿਮਾਗ ਖਰਾਬ ਹੋਇਆ, 15 ਦਿਨਾਂ ਬਾਅਦ, 20 ਦਿਨਾਂ ਬਾਅਦ ਆਹ ਚੈੱਕ ਕਰ ਟੇਲਰ। ਓਏ ਸਾਡਾ ਉਹ ਕੰਮ ਨਹੀਂ, ਇਹ ਬੁੱਟਰ ਰੋਡ ਕਾਦੀਆਂ ਵਾ। ਟੇਲਰ ਸਾਹਿਬ ਆਹ ਕੋਟ ਪੈਂਟ ਜਿਹੜਾ ਨਾਪ ਲਈ ਜਾਂਦੇ ਆ, 3 ਘੰਟਿਆਂ ਦੇ ਵਿੱਚ ਤਿਆਰ ਕਰਕੇ ਦੇ ਦੇਣਾ, 3 ਘੰਟਿਆਂ ਦੇ ਵਿੱਚ।
ਦੇਖੋ ਜੀ, ਟੇਲਰ ਵੀ ਕੋਲ ਆ, ਪੈਨ ਵੀ ਕੋਲ ਆ, ਕਾਪੀ ਵੀ ਕੋਲ ਆ, ਐਂਚੀ ਟੇਪ ਵੀ ਕੋਲ ਆ। ਤੁਸੀਂ ਜਦੋਂ ਇੱਥੇ ਆਉਣਾ, ਆਪਣਾ ਨਾਪ ਦਿਓ, 3 ਘੰਟੇ ਦੇ ਵਿੱਚ, 3 ਘੰਟੇ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਲੈ ਜਾਓ। ਕਿਸੇ ਤੋਂ 3 ਘੰਟਿਆਂ 'ਚ ਕੋਟ ਪੈਂਟ ਤਿਆਰ ਨਹੀਂ ਕਰਕੇ ਦੇ ਹੋਣਾ। ਕੁਆਲਿਟੀ ਕੁਆਲਿਟੀ ਕਿੱਦਾਂ ਦੀ ਆ?
ਭਾਜੀ ਕੁਆਲਿਟੀ ਸਟਿਚਿੰਗ ਦੀ ਇਦਾਂ ਦੀ ਹੈ, ਚਾਹੇ ਤੁਸੀਂ ਪੌਕਟਾਂ ਸ਼ੌਕਟਾਂ ਬਣਾ ਲਓ, ਤੁਸੀਂ ਅੰਦਰ ਦਾ ਮਟੀਰੀਅਲ ਚੈੱਕ ਕਰੋ, ਟੌਪ ਕਲਾਸ ਦਾ ਮਟੀਰੀਅਲ ਲੱਗਿਆ, ਟੌਪ ਕਲਾਸ ਦਾ। ਲਗਜ਼ਰੀ ਫਿਟਿੰਗ ਬਣਾ ਕੇ ਦਵਾਂਗੇ, ਏ ਕਲਾਸ ਪੀਸ ਤਿਆਰ ਕਰਕੇ ਦਵਾਂਗੇ। ਹੁਣ ਜਿਹੜੇ ਬਟਨ ਬੁਟਨ ਵੀ ਲਗਜ਼ਰੀ ਲਾਤੇ ਆ, ਤੁਸੀਂ ਚੈੱਕ ਕਰੋ। ਓਏ ਹੁਣ ਸਿੱਧੀ ਜੀ ਗੱਲ ਆ ਭੈਣ ਭਰਾਵੋ, ਆਮ ਟੇਲਰ ਦੀ ਦੁਕਾਨਾਂ ਤੇ ਆਮ ਵੱਡੇ ਵੱਡੇ ਸ਼ੋਰੂਮ ਦੇਖ ਕੇ ਜੇਬਾਂ ਤੇ ਡਾਕੇ ਨਾ ਮਰਵਾਓ। ਸ਼ੋਰੂਮ ਸਾਡਾ ਵੱਡਾ ਵਾ, ਰੇਟ ਸਾਡੇ ਘੱਟ ਹੈ, ਕੁਆਲਿਟੀ ਏ ਕਲਾਸ ਆ, ਕਿਉਂਕਿ Uncle Om ਪਹਿਲਾਂ ਹੀ ਦੱਸਤਾ ਨੰਬਰ 1 ਕੁਆਲਿਟੀ 'ਚ ਤੇ ਰੇਟਾਂ 'ਚ ਮੁਕਾਬਲਾ ਕਰਨ ਦੀ ਤਾਂ ਗੱਲ ਦੂਰ ਦੀ ਹੈ, ਤੁਸੀਂ ਮੈਦਾਨ ਦੇ ਵਿੱਚ ਖੜ ਤੱਕ ਨਹੀਂ ਸਕਦੇ।
ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ, ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਡਿਵਾਈਨ ਦਸਤਾਰ, ਜਿੱਥੇ ਕਿ ਸਾਡੇ ਕੋਲ 550 ਤੋਂ ਵੱਧ ਰੰਗ ਤੁਸੀਂ ਚੈੱਕ ਕਰ ਲਓ, ਚਾਹੇ ਡਾਰਕ ਲੈ ਜਾਓ, ਲਾਈਟ ਲੈ ਜਾਓ, ਰੂਬੀਆ ਲੈ ਜਾਓ, ਫੁੱਲ ਵੇ ਲੈ ਜਾਓ, ਸਾਡੇ ਪੱਗਾਂ ਦਾ ਕੋਈ ਮੁਕਾਬਲਾ ਨਹੀਂ, ਰੇਟਾਂ ਦਾ ਕੋਈ ਮੁਕਾਬਲਾ ਨਹੀਂ। ਬਾਈ, ਰੰਗ ਰੁੰਗ ਫੇਡ ਫੂਡ ਤਾਂ ਨਹੀਂ ਹੁੰਦਾ?
ਓਏ ਭਾਜੀ, ਮੁਕਾਬਲੇ ਦੀ ਗੱਲ ਤਾਂ ਦੂਰ ਹੈ, ਡਿਵਾਈਨ ਦਸਤਾਰ ਮੁਕਾਬਲਾ ਕਰਨ ਦੀ ਗੱਲ ਤਾਂ ਛੱਡ ਦੋ, ਸਾਡੇ ਬਰਾਬਰ ਕੋਈ ਮੈਦਾਨ 'ਚ ਖੜ ਤੱਕ ਨਹੀਂ ਸਕਦਾ, ਕਿਉਂਕਿ ਡਿਵਾਈਨ ਦਸਤਾਰ ਨੰਬਰ 1 ਬ੍ਰਾਂਡ ਤਾਂ ਹੈਗਾ ਹੀ ਆ, ਕੁਆਲਿਟੀ ਵੀ ਟੌਪ ਕਲਾਸ ਦੀ ਦਿੰਦਾ, ਜਿਵੇਂ ਕਿ ਗੌਰਵ ਗੋਲਡ। ਗੌਰਵ ਗੋਲਡ ਤੁਹਾਡੀ ਪੱਗ ਦਾ ਗੌਰਵ ਬਣ ਜੂਗਾ, ਇੰਨੀ ਜ਼ਬਰਦਸਤ ਕੁਆਲਿਟੀ ਦਿੰਨੇ ਆ।
ਸੋ ਛੇਤੀ ਆ ਜਾਓ।
ਰੰਗਾਂ ਵਿੱਚ ਹੀ, ਓਏ ਇੱਕ ਮਿੰਟ ਭਾਜੀ, ਰੰਗਾਂ ਵਿੱਚ ਹੀ ਚਾਹੇ ਫੁੱਲ ਵੈਲ ਦੀ ਲੈ ਲਓ, ਚਾਹੇ ਰੂਬੀਆ ਦੇ ਵਿੱਚ ਲੈ ਲਓ, ਚਾਹੇ ਲਾਈਨਿੰਗ ਦੇ ਵਿੱਚ ਲੈ ਲਓ, ਟੌਪ ਕਲਾਸ ਕੁਆਲਿਟੀ ਦੇਣ ਦਾ ਦਮ ਰੱਖਦੇ ਆ, ਕਿਉਂਕਿ ਡਿਵਾਈਨ ਦਸਤਾਰ ਪੂਰੇ ਪੰਜਾਬ ਦੇ ਵਿੱਚ ਫੈਲ ਰਿਹਾ ਵਾ ਤੇ ਤੁਹਾਨੂੰ ਵਧੀਆ ਪੱਗਾਂ ਤੇ ਗਰੰਟੀ ਵਾਲੀਆਂ ਪੱਗਾਂ 90 ਦਿਨਾਂ ਦੀ ਗਰੰਟੀ ਬਿੱਲ ਤੇ ਲਿਖ ਕੇ ਦਵਾਂਗੇ।
ਦੇਖੋ, ਚਾਹੇ ਆਪਣੀਆਂ ਪੈਂਟਾਂ ਸ਼ਰਟਾਂ ਨਾਲ ਮੈਚਿੰਗ ਕਰਨੀ ਆ, ਕੁੜਤੇ ਪਜਾਮੇ ਨਾਲ ਮੈਚਿੰਗ ਕਰਨੀ ਆ, ਤੁਸੀਂ ਮੈਚ ਕਰਨੀ ਆਪਣੇ ਘਰ ਵਾਲੀ ਦੇ ਸੂਟਾਂ ਨਾਲ, ਤੇ ਪੱਗਾਂ 'ਚ ਜਿੰਨੇ ਮਰਜ਼ੀ ਰੰਗ ਲੈ ਜਾਓ। ਛੇਤੀ ਆ ਜਾਓ Uncle Om Butter Road Qadian. ਚੌਕੇ ਛੱਕੇ ਮਾਰਾਂਗੇ, ਫਾਇਦਾ ਕਰਾਂਗੇ, ਨਜ਼ਾਰਾ ਫੁੱਲ ਆ ਜਾਊ। ਚੰਗਾ।